Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂ, ਤੀਰਥ ਸਿੰਘ ਸਨੇਰ, ਅਸੀਂ ਖੜੇ ਹਾਂ ਜੀਰਾ। ਜੀਰਾ ਦੇ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਆ ਬੀਜੇਪੀ ਵੱਲੋਂ, ਕਿਉਂਕਿ ਸਰਕਾਰ ਜਿਹੜੀ ਆ ਦਿੱਲੀ ਦੇ ਵਿੱਚ ਬਣੀ ਆ। ਗੱਲਬਾਤ ਕਰਾਂਗੇ, ਸਾਡੇ ਨਾਲ ਅਵਤਾਰ ਸਿੰਘ ਜੀ ਨੇ। ਤਾਂ ਤਸਵੀਰਾਂ ਦਿਖਾ ਦਈਏ, ਅਸੀਂ ਜੀਰਾ ਦੇ ਵਿੱਚ ਚੌਂਕ ਦੇ ਵਿੱਚ ਖੜੇ ਸ਼ੇਰਾਂ ਵਾਲੇ। ਤਾਂ ਸ਼ੇਰਾਂ ਵਾਲੇ ਚੌਂਕ ਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ, ਲੱਡੂ ਵੰਡੇ ਜਾ ਰਹੇ ਆ। ਗੱਲਬਾਤ ਕਰਾਂਗੇ ਅਵਤਾਰ ਜੀਰਾ ਜੀ ਨਾਲ। ਅਵਤਾਰ ਜੀਰਾ ਜੀ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਜਸ਼ਨ ਮਨਾਇਆ ਜਾ ਰਿਹਾ, ਲੱਡੂ ਵੰਡੇ ਜਾ ਰਹੇ ਨੇ, ਮੂੰਹ ਮਿੱਠੇ ਹੋ ਰਹੇ ਨੇ ਤੇ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜੀਰਾ ਦੇ ਵਿੱਚ ਜਿਹੜਾ ਜਸ਼ਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਦਿੱਲੀ ਦੇ ਵਿੱਚ ਸਰਕਾਰ ਬਣੀ।
27 ਸਾਲ ਬਾਅਦ ਰਾਜ ਭਾਗ ਦਿੱਲੀ 'ਚ ਬਣਿਆ ਹੈ। ਹਰ ਵਰਕਰ ਜਿਹੜਾ ਹੈ, ਉਹ ਖੁਸ਼ੀ ਦੇ ਮਾਹੌਲ ਦੇ ਵਿੱਚ ਹੈ, ਕਿਉਂਕਿ ਇਹਨਾਂ ਲੋਕਾਂ ਨੇ ਝੂਠ ਹੀ ਇੰਨੇ ਬੋਲੇ, ਝੂਠ ਬੋਲ ਕੇ ਪੰਜਾਬ 'ਚ ਸਰਕਾਰ ਲਿਆਂਦੀ ਸੀ। ਨਾ ਤਾਂ ਦਿੱਲੀ ਕੋਈ ਲਾਅ ਐਂਡ ਆਰਡਰ ਸੀ, ਨਾ ਕੋਈ ਪੰਜਾਬ ਦੇ ਵਿੱਚ ਸੀ। ਦਿੱਲੀ ਦੇ ਵਿੱਚ ਲੋਕਾਂ ਨੇ ਫਤਵਾ ਜਿਹੜਾ ਬੀਜੇਪੀ ਦੇ ਹੱਕ 'ਚ ਭਾਰੀ ਬਹੁਮਤ ਨਾਲ ਦਿੱਤਾ ਹੈ। ਤੇ ਮਹਾਰਾਜ ਕਿਰਪਾ ਕਰੂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਰਕਾਰ ਹੈ ਪੰਜਾਬ ਦੇ ਵਿੱਚ ਵੀ, ਜਿਹੜੀ ਅਗਲੀ ਸਰਕਾਰ ਹੈ ਬੀਜੇਪੀ ਦੀ।
ਕੈਪਟਨ ਸਾਹਿਬ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ, ਪੂਰੇ ਪੰਜਾਬ ਨੂੰ ਵਧਾਈਆਂ ਔਰ ਦਿੱਲੀ ਦੇ ਵਿੱਚ ਤਾਂ ਵਧਾਈਆਂ ਹੈ ਹੀ ਆ। ਮੈਂ ਇਹੀ ਬੇਨਤੀ ਕਰੂੰਗਾ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਮੋਰਚਾ ਫਤਿਹ ਕੀਤਾ ਅੱਜ ਭਾਰਤੀ ਜਨਤਾ ਪਾਰਟੀ ਨੇ, ਅਗਲੇ ਸਮੇਂ ਦੇ ਵਿੱਚ ਪੰਜਾਬ 'ਚ ਵੀ ਇਸ ਤਰ੍ਹਾਂ ਹੀ ਮੋਰਚਾ ਫਤਿਹ ਹੋਣਾ ਹੈ। 2027 ਦੇ ਵਿੱਚ ਇਸ ਤਰ੍ਹਾਂ ਹੀ ਲੱਡੂ ਮਠਿਆਈਆਂ ਵੰਡੇ ਜਾਣੇ ਆ ਔਰ ਚੜ੍ਹਦੀ ਕਲਾ ਹੋ ਜਾਣੀ ਆ।
ਤਾਂ ਵਰਕਰਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਵੀ ਛੇਤੀ ਜਲਦ ਹੀ ਬੀਜੇਪੀ ਦੀ ਸਰਕਾਰ ਆਵੇਗੀ।
ਸਿੰਘ ਮਿੰਨਾ ਜਿੰਦਾਬਾਦ! ਅਵਤਾਰ ਸਿੰਘ ਮਿੰਨਾ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ!